ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਕਾਠੀਆਂਵਾਲਾ ਬਾਜ਼ਾਰ ਦੇ ਵਿੱਚ ਗੈਂਗਸਟਰਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਗੈਂਗਵਾਰ ਦੇ ਵਿੱਚ ਇੱਕ ਵਿਅਕਤੀ ਰਵਨੀਤ ਸਿੰਘ ਉਰਫ ਸੋਨੂ ਮੋਟਾ ਦੀ ਮੌਤ ਗੋਲੀ ਲੱਗਣ ਕਾਰਨ ਹੋਈ ਸੀ ਤੇ ਪੁਲਿਸ ਵੱਲੋਂ ਲਗਾਤਾਰ ਹੀ ਸੋਨੂ ਮੋਟਾ ਨੂੰ ਗੋਲੀ ਮਾਰਨ ਵਾਲੇ ਆਰੋਪੀ ਅਭਿਰਾਜ ਨੂੰ ਗ੍ਰਿਫਤਾਰ ਕਰਨ ਵਿੱਚ ਲੱਗੀ ਹੋਈ ਸੀ, ਜਿਸ ਦੇ ਚੱਲਦੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਵਾਰਤਾ 'ਚ ਦੱਸਿਆ ਕਿ ਰਵਨੀਤ ਸਿੰਘ ਉਰਫ ਮੋਟਾ ਨੂੰ ਗੋਲੀ ਮਾਰਨ ਵਾਲੇ ਅਭਿਰਾਜ ਸਿੰਘ ਨੂੰ ਉਰਫ ਅਤੇ ਉੱਥੇ ਹੀ ਉਸਦੇ ਸਾਥੀ ਰੋਹਿਲ ਕੁਮਾਰ ਨੂੰ ਉਰਫ ਮੋਟਾ ਨੂੰ ਅੰਮ੍ਰਿਤਸਰ ਸੀਆਈਏ ਸਟਾਫ ਪੁਲਿਸ ਨੇ ਹਿਮਾਚਲ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਅਭਿਰਾਜ ਸਿੰਘ ਉਰਫ ਦਾ ਅ, ਮੋਟਾ ਦਾ ਕਹਿਣਾ ਕਿ ਅਭੀ ਦੇ ਪਿਤਾ ਗੁਰਦੀਪ ਪਹਿਲਵਾਨ ਦਾ ਕਤਲ ਜੱਗੂ ਭਗਵਾਨਪੁਰੀਆ ਗਰੁੱਪ ਵੱਲੋਂ ਕੀਤਾ ਗਿਆ ਸੀ ਅਤੇ ਸੋਨੂ ਮੋਟਾ ਨੇ ਉਸਦੇ ਪਿਤਾ ਗੁਰਦੀਪ ਦੱਸਦੀ ਕਿ ਪਹਿਲਵਾਨ ਦੀ ਰੈਕੀ ਕਰਕੇ ਦੱਸੀ ਸੀ, ਜਿਸ ਦੀ ਰੰਜਿਸ਼ ਬਾਜੀ ਰੱਖਦੇ ਹੋਏ ਅਤੇ ਪ- ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣ ਲਈ ਅਭਿਰਾਜ ਉਰਫ ਅਭੀ ਵੱਲੋਂ ਰਵਨੀਤ ਸਿੰਘ ਉਰਫ ਸੋਨੂ ਮੋਟਾ ਦਾ ਕਤਲ ਜਿਹੜਾ ਕੀਤਾ ਗਿਆ। ਉਹਨਾਂ ਕਿਹਾ ਕਿ ਆਰੋਪੀ ਕਤਲ ਕਰਨ ਤੋਂ ਬਾਅਦ ਹੀ ਹਿਮਾਚਲ ਦੌੜ ਗਏ ਸਨ, ਜਿਸ ਨੂੰ ਕਿ ਸੀਆਈਏ ਸਟਾਫ ਦੀ ਪੁਲਿਸ ਨੇ ਹਿਮਾਚਲ ਦੇ ਵਿੱਚ ਭੂਤਨਾਥ ਟੈਂਪਲ ਮਨਾਲੀ ਤੋਂ ਕਾਬੂ ਕੀਤਾ ਹੈ ਤੇ ਉਹਨਾਂ ਨੂੰ ਕਾਬੂ ਕਰਕੇ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ zero tolerance on organised crime and drugs, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ, ਤੁਹਾਨੂੰ ਪਤਾ ਕਿ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ ਸਾਰੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਆ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇੰਸਪੈਕਟਰ ਮੋਲਕਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ ਔਰ ਦੋਨੇ ਅਕਿਊਜ਼ ਫੜੇ ਗਏ ਆ। ਵੈਪਨ ਆਫ ਆਫੈਂਸ ਤੀਹ ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਹ, ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱ- ਭੱਜੇ ਸੀਗੇ, ਉਹ ਗੱਡੀ ਅਹ, ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ।
ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਸ ਕਰਦੀ ਰਹੀ ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਅ, ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਲਾਂ ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਹੈ, ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂਪੁਰ ਭਗਵਾਨਪੁਰੀਆ ਗੈਂਗ ਨਾਲ ਲਿੰਕਡ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ, ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ। ਔਰ ਜਿਹੜੇ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ ਛੱਤੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ, ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂ।
ਸਰ, ਕਿੰਨੇ ਦਿਨ ਤੋਂ ਇਹਦੇ ਮਗਰ ਲੱਗੇ ਸੀ ਜੀ ਇਹ?
ਅਜੇ ਇਹ ਗੱਲ ਤਾਂ ਦੇਖੋ ਰਸਤੇ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਤਾਂ ਸਰ, ਥੋੜਾ ਚਿਰ ਪਹਿਲਾਂ ਹੀ ਜੇਲ੍ਹ ਤੋਂ ਆਇਆ ਜੀ ਇਹ ਬਾਹਰ ਅਭੀ ਰਾਜ?
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ। ਪਰ।